ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਦਹਿਸ਼ਤਗਰਦਾਂ ਵੱਲੋਂ ਮਾਰੇ ਗਏ ਨਿਰਦੋਸ਼ ਭਾਰਤੀਆਂ ਦੀ ਮੌਤ ਤੇ ਜਿੱਥੇ ਪੂਰੇ ਦੇਸ਼ ਵਿੱਚ ਇਸ ਘਟਨਾ ਪ੍ਰਤੀ ਰੋਸ ਜਤਾਇਆ ਜਾ ਰਿਹਾ ਹੈ, ਉੱਥੇ ਹੀ ਅੰਮ੍ਰਿਤਸਰ ਦੇ ਸਾਰੇ ਹੀ ਕਾਰੋਬਾਰੀਆਂ, ਵਪਾਰੀਆਂ ਅਤੇ ਦੁਕਾਨਦਾਰਾਂ ਵੱਲੋਂ 26 ਅਪ੍ਰੈਲ ਨੂੰ ਆਪਣੇ ਸਾਰੇ ਹੀ ਕਾਰੋਬਾਰੀ ਅਦਾਰੇ ਬੰਦ ਕਰਕੇ ਰੋਸ ਪ੍ਰਗਟ ਕੀਤਾ ਗਿਆ। ਉੱਥੇ ਹੀ ਗੁਰੂ ਬਾਜ਼ਾਰ ਅਤੇ ਉਸ ਨਾਲ ਲੱਗਦੀ ਸਾਰੀ ਸਰਾਫਾ ਮਾਰਕੀਟ ਸਵਰਨਕਾਰ ਭਾਈਚਾਰੇ ਵੱਲੋਂ ਬੰਦ ਰੱਖ ਕੇ ਇਸ ਹਮਲੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਸਵਰਨਕਾਰ ਸੰਘ 1 ਪੰਜਾਬ ਦੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਤਵਾਦੀਆਂ ਵੱਲੋਂ ਭਾਰਤ ਦੇ ਨਿਰਦੋਸ਼ ਨਾਗਰਿਕਾਂ ਦੀ ਬੇਰਹਿਮੀ ਨਾਲ ਹੱਤਿਆ ਕਰਨਾ ਬਹੁਤ ਹੀ ਘਿਨੌਣੀ ਹਰਕਤ ਹੈ, ਜੋ ਬਰਦਾਸ਼ਤ ਤੋਂ ਬਾਹਰ ਹੈ। ਉਹਨਾਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਇਹੋ ਜਿਹੀਆਂ ਹਰਕਤਾਂ ਕਰਨ ਵਾਲੇ ਵਿਦੇਸ਼ੀ ਤਾਕਤਾਂ ਅਤੇ ਦਹਿਸ਼ਤਗਰਦਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ, ਤਾਂ ਜੋ ਭਵਿੱਖ ਵਿੱਚ ਇਹੋ ਜਿਹੀ ਘਟਨਾ ਨਾ ਵਾਪਰੇ। ਉਹਨਾਂ ਦੱਸਿਆ ਕਿ ਇਸ ਘਟਨਾ ਦੇ ਰੋਸ ਵਜੋਂ ਅੱਜ ਸਵਰਨਕਾਰ ਸੰਘ 1 ਪੰਜਾਬ ਦੇ ਸਾਰੇ ਅਹੁਦੇਦਾਰਾਂ, ਜ਼ਿਲ੍ਹਾ ਸਵਰਨਕਾਰ ਸੰਘ ਦੇ ਪ੍ਰਧਾਨ ਅਸ਼ਵਨੀ ਕੁਮਾਰ ਕਾਲੇਸ਼ਾ ਵੱਲੋਂ ਅੱਜ ਸਾਰੇ ਹੀ ਸਵਰਨਕਾਰ ਭਾਈਚਾਰੇ ਨੂੰ ਆਪਣੇ ਕਾਰੋਬਾਰ ਬੰਦ ਰੱਖਣ ਦੀ ਅਪੀਲ ਕੀਤੀ ਗਈ ਸੀ, ਜਿਸ ਨੂੰ ਸਾਰੇ ਹੀ ਦੁਕਾਨਦਾਰਾਂ ਅਤੇ ਕਾਰੋਬਾਰੀਆਂ ਵੱਲੋਂ ਭਰਪੂਰ ਸਮਰਥਨ ਮਿਲਿਆ। ਇਸ ਮੌਕੇ ਪੰਜਾਬ ਸਵਰਨਕਾਰ 1 ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਨਰੇਸ਼ ਕੁਮਾਰ ਜੰਗੀ, ਮੀਤ ਪ੍ਰਧਾਨ ਰਜਿੰਦਰ ਕੁਮਾਰ ਜੱਜ, ਮੀਤ ਪ੍ਰਧਾਨ ਇੰਦਰਜੀਤ ਸਿੰਘ ਬੌਬੀ ਸਣੇ ਸਾਰੇ ਹੀ ਅਹੁਦੇਦਾਰਾਂ ਅਤੇ ਦੁਕਾਨਦਾਰਾਂ ਵੱਲੋਂ ਇਸ ਘਟਨਾ ਦੀ ਸਖਤ ਨਿੰਦਾ ਕੀਤੀ ਗਈ।
ਇਹ ਬਹੁਤ ਦੁੱਖ ਭਰੀ ਇੱਕ ਘਟਨਾ ਵਾ ਕਿ ਪੂਰੇ ਹਿੰਦੁਸਤਾਨ ਨੂੰ ਇਹਦਾ ਰੋਸ ਹੈਗਾ। ਇਹ ਜਿਹੜੀ ਘਟਨਾ ਹੋਈ ਏ, ਇਹ ਕਦੀ ਵੀ ਨਾ ਭੁੱਲਣ ਵਾਲੀ ਹੈਗੀ ਏ। ਅੱਜ ਤੋਂ ਬਾਅਦ ਕਸ਼ਮੀਰ ਘਾਟੀ 'ਚ ਆਪਣਾ ਬੱਚਾ ਕੋਈ ਆਉਣ ਵਾਲੇ 10-20 ਸਾਲ ਤੋਂ ਵੀ ਨਹੀਂ ਕੋਈ ਭੇਜਣ ਨੂੰ ਤਿਆਰ ਹੋਏਗਾ। ਇਸ ਵਾਸਤੇ ਇਹ ਜਿਹੜੀ ਘਟਨਾ, ਇੱਕ ਮਾਸੂਮ ਆਪਣੇ ਮਗੀ ਪਰਿਵਾਰ ਨਾਲ ਉੱਥੇ ਘੁੰਮਣ ਵਾਸਤੇ ਗਏ ਸੀ, ਆਪਣੀਆਂ ਖੁਸ਼ੀਆਂ ਮਗੀ ਦੇਖਣ ਗਏ ਸੀ, ਉਹਨਾਂ ਨਾਲ ਇਹ ਘਟਨਾ ਕੀਤੀ ਗਈ ਹੈ। ਇੱਕ ਤਾਂ ਮੈਂ ਗੱਲ ਕਹਿਣੀ ਉੱਥੇ ਚਾਹਾਂਗਾ, ਉੱਥੋਂ ਦੀ ਪ੍ਰਸ਼ਾਸਨ ਨੇ ਵੀ ਕੋਈ ਸਿਕਿਉਰਿਟੀ ਨਹੀਂ ਉੱਥੇ ਰੱਖੀ। ਇਹ ਜਿਹੜਾ ਸਭ ਤੋਂ ਵੱਡਾ ਲੋਸ ਹੋਇਆ, ਇਹ ਕਦੀ ਨਹੀਂ ਸੀ ਹੋਣਾ ਜੇ ਉੱਥੇ 10-20 ਸਿਕਿਉਰਿਟੀ ਗਾਰਡ ਜਾਂ ਕੋਈ ਉੱਥੋਂ ਦੇ ਪ੍ਰਸ਼ਾਸਨ ਨੇ ਉੱਥੋਂ ਦਾ ਕੋਈ ਸਿਸਟਮ ਰੱਖਿਆ ਹੁੰਦਾ। ਮੈਂ ਸਾਰੇ ਆਪਣੇ ਅੰਮ੍ਰਿਤਸਰ ਨੂੰ ਆਪਣੀ ਮਤਲਬ ਸਵਰਨਕਾਰ ਐਸੋਸੀਏਸ਼ਨ ਵੱਲੋਂ ਪੂਰਾ ਅੰਮ੍ਰਿਤਸਰ ਆਪਣਾ ਸੁਨਿਆਰਾ ਭਾਈਚਾਰਾ ਨੂੰ ਪੂਰਾ ਕਾਰੋਬਾਰ ਬੰਦ ਕਰਕੇ ਉਹਨਾਂ ਨੂੰ ਅਸੀਂ ਇੱਕ ਮਤਲਬ ਸ਼ਰਧਾਂਜਲੀ ਦਿੰਦੇ ਹਾਂ। ਹਰ ਮਤਲਬ ਸ਼ਹਿਰ 'ਚ ਇਹਨਾਂ ਨੂੰ ਸਿਕਿਉਰਿਟੀ ਦਾ ਆਪਣਾ ਇੰਤਜ਼ਾਮ ਰੱਖਣਾ ਚਾਹੀਦਾ ਹੈ। ਇਹ ਜਿਹੜੇ ਟੂਰਿਸਟ, ਖਾਸ ਤੌਰ 'ਤੇ ਟੂਰਿਸਟ ਜਿੱਥੇ ਆਉਂਦੇ ਨੇ, ਉੱਥੇ ਕੋਈ ਨਾ ਕੋਈ ਇੰਤਜ਼ਾਮ, ਮੇਨ ਜਗ੍ਹਾ ਜਿਹੜੇ ਟੂਰਿਸਟ ਮਤਲਬ ਪੁਆਇੰਟ ਹੋਣ, ਉਹਨਾਂ ਦੀ ਸਿਕਿਉਰਿਟੀ ਬੜੀ ਧਿਆਨ ਨਾਲ ਰੱਖਣੀ ਚਾਹੀਦੀ।
ਅੱਜ ਸਾਡੇ ਸ਼ਹਿਰ ਦੇ ਵਿੱਚ ਜੰਮੂ ਕਸ਼ਮੀਰ ਪਹਿਲਗਾਮ ਦੇ ਵਿੱਚ ਜਿਹੜੇ ਅੱਤਵਾਦ ਹਮਲਾ ਹੋਇਆ ਵਾ ਹਿੰਦੂਆਂ ਦੇ ਉੱਤੇ, ਉਹਨਾਂ ਦੀ ਆਪਣਾ I card ਵੇਖ ਕੇ, ਉਹਨਾਂ ਨੂੰ ਵੇਖ ਕੇ ਕਿ ਹਿੰਦੂ ਨੇ, ਤੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਗਿਆ, ਗੋਲੀਆਂ ਮਾਰ ਦਿੱਤੀਆਂ ਗਈਆਂ ਨੇ।
ਉਸ ਕਰਕੇ ਸਾਰਾ ਦੇਸ਼ ਸ਼ਰਧਾਂਜਲੀ ਭੇਟ ਕਰ ਰਿਹਾ ਹੈ। ਅੱਜ ਗੁਰੂ ਬਾਜ਼ਾਰ ਸਵਰਨਕਾਰ ਸੰਘ ਸਾਰਾ ਹੀ ਗੁਰੂ ਬਾਜ਼ਾਰ ਦੇ ਅਸੀਂ ਜੇ ਸਾਰਿਆਂ ਨੇ ਮਿਲ ਕੇ ਇੱਥੇ ਬਾਜ਼ਾਰ ਕੋਈ ਵੀ ਬੰਦ ਕਰਾਉਣ ਨਹੀਂ ਆਇਆ, ਸਾਰੇ ਲੋਕਾਂ ਨੇ ਆਪਣੇ ਸ਼ਰਧਾਂਜਲੀ ਭੇਟ ਕੀਤੀ ਹੈ ਬਾਜ਼ਾਰ ਬੰਦ ਕਰਕੇ। ਕੇਂਦਰ ਸਰਕਾਰ ਵੱਲੋਂ ਅਸੀਂ ਇਹ ਮੰਗ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਆਪਣਾ ਹਿੰਦੁਸਤਾਨ ਅੱਜ 70 ਸਾਲ ਹੋ ਗਏ ਆ, ਇਹ ਜੰਮੂ ਕਸ਼ਮੀਰ ਤੋਂ ਰੋਜ਼ ਸੈਨਾ ਮਰਦੀ ਉੱਥੇ, ਤੇ ਇਹਨਾਂ ਨੂੰ ਚਾਹੀਦਾ ਮੋਦੀ ਸਾਹਿਬ ਨੂੰ ਕਿ ਇਹਨਾਂ ਦਾ ਨੱਕ, ਇਹਨਾਂ ਦੇ ਜਿਹੜਾ ਜੰਮੂ ਕਸ਼ਮੀਰ ਜਿਹੜਾ ਹੈਗਾ ਨਾ ਇਲਾਕਾ, ਹੋਰ ਉਹ ਜਿਹੜਾ ਆਪਣਾ ਹਿੰਦੁਸਤਾਨ ਗਿਆ, ਵਾਪਸ ਲੈਣਾ ਚਾਹੀਦਾ।
ਅਸੀਂ ਸਰ ਕਹਿਣਾ ਚਾਹੁੰਦੇ ਹਾਂ, ਬੜੀ ਦੁੱਖ ਦੀ ਘਟਨਾ ਹੈ। ਹਿੰਦੂਆਂ ਨੂੰ ਕਤਲੇਆਮ ਪਹਿਲਗਾਮ ਕੀਤਾ ਗਿਆ, ਬੜਾ ਦਰਦਨਾਕ ਕਰਕੇ ਮਾਰਿਆ ਗਿਆ, ਜ਼ੁਲਮ ਕੀਤਾ ਗਿਆ, I card ਦੇ ਕੇ ਗਏ ਨੇ। ਅਸੀਂ ਸੈਂਟਰ ਸਰਕਾਰ ਕੋਲ ਮੰਗ ਕਰਦੇ ਹਾਂ, ਅੱਗੋਂ ਦੀ ਘਟਨਾ ਨਾ ਆਵੇ, ਸਖਤ ਐਕਸ਼ਨ ਲੈਣ ਪਾਕਿਸਤਾਨ ਤੇ, ਉਗਰਵਾਦੀਆਂ ਤੇ।
ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਦਹਿਸ਼ਤਗਰਦਾਂ ਵੱਲੋਂ ਆਪਣੀ ਗੋਲੀ ਦਾ ਨਿਸ਼ਾਨਾ ਬਣਾਏ ਗਏ ਨਿਰਦੋਸ਼ ਭਾਰਤੀਆਂ ਨੂੰ ਜਿੱਥੇ ਸ਼ਰਧਾਂਜਲੀ ਭੇਂਟ ਕਰਨ ਲਈ ਅੰਮ੍ਰਿਤਸਰ ਦੇ ਵੱਖ-ਵੱਖ ਕਾਰੋਬਾਰੀਆਂ, ਵਪਾਰੀਆਂ ਤੇ ਦੁਕਾਨਦਾਰਾਂ ਵੱਲੋਂ ਸ਼ਰਧਾਂਜਲੀ ਭੇਂਟ ਕਰਨ ਲਈ ਆਪਣੇ ਸਾਰੇ ਹੀ ਕਾਰੋਬਾਰ ਅਦਾਰੇ ਬੰਦ ਰੱਖੇ ਗਏ, ਉੱਥੇ ਹੀ ਗੁਰੂ ਬਾਜ਼ਾਰ ਦੇ ਸਵਰਨਕਾਰ ਭਾਈਚਾਰੇ ਵੱਲੋਂ ਵੀ ਉਹਨਾਂ ਨੂੰ ਨਮਨ ਕਰਦਿਆਂ ਆਪਣੇ ਸਾਰੇ ਹੀ ਕਾਰੋਬਾਰ ਅਦਾਰੇ ਬੰਦ ਰੱਖੇ ਗਏ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।